ਸਤਿ ਸ਼੍ਰੀ ਅਕਾਲ ਜੀ। ਟਾਈਮ ਹੋ ਗਿਆ 4 ਵੱਜ ਗਏ ਸਵੇਰ ਦੇ ਤੇ ਆਪਾਂ ਆਪਣਾ ਮੇਨ ਕੰਮ ਪਹਿਲਾਂ ਵਰਕਆਊਟ ਕਰਨਾ, ਫਿਰ ਉਹਦਾ ਰੈਡੀ ਹੋਣਾ। ਸਵਾਗਤ ਹੈ ਤੁਹਾਨੂੰ ਮੇਰੇ ਬਲੌਗ 'ਚ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਮੇਰੇ ਨਵੇਂ ਬਲੌਗ 'ਚ। ਮੈਂ ਇਸ ਟਾਈਮ ਹੈਗਾ ਬੈਲਜੀਅਮ ਤੇ ਸਵੇਰ ਦੇ 4 ਵੱਜ ਗਏ। ਆਪਣਾ ਮੇਨ ਕੰਮ ਹੈਗਾ ਸਵੇਰ ਨੂੰ ਵਰਕਆਊਟ ਕਰਨਾ ਪਹਿਲਾਂ ਤੇ ਫਿਰ ਹੁੰਦੇ ਆ ਰੈਡੀ। ਜੁੜੇ ਰਹੋ ਮੇਰੇ ਸਫ਼ਰ ਨਾਲ। ਮੈਂ ਜਾਣਾ ਪੈਰਿਸ ਨੂੰ, ਦਿਖਾਉਂਦੇ ਤੁਹਾਨੂੰ ਅਗਲਾ ਮਾਹੌਲ। ਦੋਸਤੋ, ਆਪਾਂ ਕਰਤੀ ਸ਼ਿਫਟ ਸਟਾਰਟ, 5 ਵੱਜ ਗਏ ਤੇ 340 ਕਿਲੋਮੀਟਰ ਇੱਥੇ ਦੇ। ਤੇ ਹੁਣ ਆਪਾਂ ਤੁਰਦੇ ਹਾਂ ਹਜੇ ਤੇ ਆ ਪਾਠ ਸੁਣ ਕੇ ਫਿਰ ਉਹਦਾ ਢੱਡਰੀਆਂ ਬਾਬਾ ਲਾਵਾਂਗੇ ਤੇ ਤੁਹਾਨੂੰ ਦਿਨਾਂ ਦਿਨਾਂ ਦਾ ਮਾਹੌਲ ਦਿਖਾਵਾਂਗੇ। ਜੁੜੇ ਰਹੋ ਮੇਰੇ ਸਫ਼ਰਾਂ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਦੋਸਤੋ, ਦਿਨ ਚੜ੍ਹ ਗਿਆ, ਆਪਾਂ ਫਰਾਂਸ 'ਚ ਹੋ ਗਏ ਐਂਟਰ ਤੇ ਪੈਰਿਸ ਹੈਗਾ 224 ਕਿਲੋਮੀਟਰ। ਪੈਰਿਸ ਤੇ ਬੈਲਜੀਅਮ ਦਾ ਹੁਣ ਇਹ ਹਿਸਾਬ ਕਿਤਾਬ ਹੋ ਗਿਆ ਵੀ ਡੇਲੀ ਜਿੱਦਾਂ ਆਪਣਾ ਨੰਗਲ ਨੂੰ ਜਾਣਾ ਜਾਂ ਅਨੰਦਪੁਰ ਸਾਹਿਬ ਨੂੰ ਜਾਣਾ, ਉਹ ਸਿਸਟਮ ਹੋ ਗਿਆ। ਆਪਾਂ ਰੁਕੇ ਤੇ ਬ੍ਰੇਕ ਲੈਣੇ ਨੂੰ 45 ਮਿੰਟ ਦੀ ਤੇ ਚੱਲੀ ਪੂਰੀ 44 ਮਿੰਟ ਹੋ ਗਏ ਤੇ ਇੱਥੇ 84 ਕਿਲੋਮੀਟਰ ਰਹਿ ਗਏ ਜਿੱਥੇ ਮੈਂ ਗੱਡੀ ਆਪਣੀ ਖਾਲੀ ਕਰਨੀ। ਫਿਰ ਦੇਖਦੇ ਹਾਂ ਲੋਡ ਕਿੱਧਰ ਦਾ ਮਿਲਦਾ। ਇਹ ਉੱਪਰ ਜਹਾਜ਼ ਜਾ ਰਿਹਾ ਸਾਡੇ ਉੱਪਰ ਹੀ ਆ। ਇਹ ਹੈ ਜੀ ਪੈਰਿਸ ਸ਼ਹਿਰ ਦਾ ਮਾਹੌਲ, ਟ੍ਰੈਫਿਕ। ਅਨਲੋਡਿੰਗ ਹੋ ਗਈ ਸਟਾਰਟ। ਮੇਰੇ ਕੰਨ 'ਚ ਬਹੁਤ ਜ਼ੋਰ ਨਾਲ ਫੱਟਾ ਵੱਜਿਆ। ਇਹ ਫੱਟੇ ਲਾਹਣ ਵੇਲੇ। ਇਹ ਮੋਲ ਜਿਹਾ ਬਣਿਆ ਕਰਦਾ ਹੈ। ਇੱਥੇ ਇਹ ਮਾਲ ਅਨਲੋਡ ਹੋਣਾ ਸਾਰਾ ਹੀ।
ਟਰੱਕ ਹੋ ਗਿਆ ਆਪਣਾ ਖਾਲੀ, ਆਪਾਂ ਹੁਣ ਚੱਲੇ ਬੈਲਜੀਅਮ ਤੇ ਉੱਥੇ ਲੋਡ ਕਰਕੇ ਕੱਲ੍ਹ ਉੱਥੇ ਪੋਰਟ 'ਤੇ ਕੱਢ ਦੇਣਾ ਟਰਾਲਾ। ਤੇ 408 ਕਿਲੋਮੀਟਰ। ਅੱਜ ਤਾਂ ਮੈਂ ਥੋੜ੍ਹੀ ਚਲਾਉਣੀ, ਫਰਾਂਸ 'ਚ ਖੜ੍ਹ ਜਾਣਾ ਪੰਪ, ਨਹਾਉਂਦੇ ਧੋਂਦੇ ਆ। ਇਹ ਮੋਲ 'ਚ ਕੀਤਾ ਟਰੱਕ ਖਾਲੀ। ਅਸੀਂ ਮੋਲਾਂ ਦੇ ਆਲਾ ਦੁਆਲਾ ਘੁੰਮਿਆ ਕਰਦੇ। ਦੋਸਤੋ, ਆਪਾਂ ਪਹੁੰਚ ਚੱਲੇ ਬੈਲਜੀਅਮ ਦੇ ਲਾਗੇ ਪਾਸਾ, ਪਰ ਮੈਂ ਰੁਕ ਜਾਣਾ, ਮੇਰੇ 8 ਘੰਟੇ ਡਰਾਈਵਰੀ ਦੇ ਪੂਰੇ ਹੋਣੇ ਵਾਲੇ ਆ। ਤੇ ਮੈਂ ਪੰਪ ਪਰ ਰੁਕਣਾ, ਨਹਾਣਾ ਧੋਣਾ। ਕੱਲ੍ਹ ਨੂੰ 8 ਵਜੇ ਲੋਡ ਹੈ, ਸਵੇਰ ਨੂੰ ਤੁਰਾਂਗੇ। 195 ਕਿਲੋਮੀਟਰ ਰਹਿ ਗਿਆ। ਮੈਂ 4 ਵਜੇ ਰੁਕ ਗਿਆ ਤਾ ਪਾਰਕਿੰਗ 'ਚ, ਆਪਾਂ ਕੇਸੀ ਇਸ਼ਨਾਨ ਕਰ ਲਿਆ ਤੇ ਹੁਣ ਕੱਲ੍ਹ ਨੂੰ ਤੁਰਾਂਗੇ ਇੱਥੇ ਤੇ। 190 ਕਿਲੋਮੀਟਰ ਰਹਿ ਗਿਆ ਬੈਲਜੀਅਮ। ਹੁਣ ਮੈਂ ਇਸ ਟਾਈਮ ਫਰਾਂਸ 'ਚ, ਫਿਰ ਮੈਂ ਬੈਲਜੀਅਮ ਦੇ ਲੋਡ ਕਰਕੇ ਉੱਥੇ ਪੋਰਟ 'ਤੇ ਟਰਾਲਾ ਕੱਟ ਕੇ ਨਵਾਂ ਚੱਕ ਲੈਣਾ। ਸਤਿ ਸ਼੍ਰੀ ਅਕਾਲ ਜੀ। ਅਗਲਾ ਦਿਨ, ਅਗਲਾ ਸਫ਼ਰ ਸਟਾਰਟ ਕਰਨ ਲੱਗਿਆ। 5 ਵੱਜ ਗਏ ਇੱਥੇ ਤੇ ਆਪਾਂ ਹੁਣ ਜਾਣਾ ਬੈਲਜੀਅਮ। ਬੈਲਜੀਅਮ ਤੇ ਲੋਡ ਕਰਕੇ ਫਿਰ ਟਰਾਲਾ ਕੱਟਣਾ ਪੋਰਟ ਪਰ, ਫਿਰ ਨਵਾਂ ਟਰਾਲਾ ਚੱਕਾਂਗੇ। ਆਓ ਜੁੜੇ ਰਹੋ, ਦਿਖਾਈਏ ਤੁਹਾਨੂੰ ਅਗਲਾ ਮਾਹੌਲ। 180 ਕਿਲੋਮੀਟਰ ਹੈ, 2, 2.25 ਘੰਟੇ ਲੱਗਣੇ। ਦਿਨ ਚੜ੍ਹ ਗਿਆ ਆਪਾਂ ਨੂੰ ਬੈਲਜੀਅਮ 'ਚ, ਤੇ ਜਿੱਥੇ ਤੇ ਮੈਂ ਲੋਡ ਕਰਨਾ 53 ਕਿਲੋਮੀਟਰ ਰਹਿ ਗਿਆ। ਲੱਕੜੀ ਦੀ ਤੋਪ ਬਣਾਈ ਵੀ ਆ। ਆਪਾਂ ਪਹੁੰਚ ਗਏ ਕੰਪਨੀ 'ਚ ਤੇ ਰੈਫਰੈਂਸ ਨੰਬਰ ਸਹੀ ਨਹੀਂ ਤਾ, ਤੇ ਮੈਂ ਜਾਨੂੰ ਛਕਣ ਲੱਗਾ ਰੋਟੀ। ਡਿਸਪੈਚਰ ਨੇ ਚੈੱਕ ਕਰਕੇ ਭੇਜਣਾ ਰੈਫਰੈਂਸ ਨੰਬਰ। ਤੇ ਕੱਲ੍ਹ ਬਣਾਇਆ ਤਾ ਸਾਗ।
ਤੇ ਹੁਣ ਰੋਟੀਆਂ ਗਰਮ ਕਰਕੇ ਦੇੜ ਦੇਣੀਆਂ। ਫਿਰ ਅਗਲੀ ਕਾਰਵਾਈ ਲੋਡ ਹੋਣੇ ਤੋਂ ਬਾਅਦ ਪੋਰਟ 'ਤੇ ਛੱਡ ਕੇ ਨਵਾਂ ਟਰਾਲਾ ਚੱਕਾਂਗੇ। ਮੈਂ ਸਵੇਰ ਦਾ 7:30 ਵਜੇ ਦਾ ਪਹੁੰਚਿਆ ਵਾ। ਇੱਥੇ ਬੇਰੋਸ ਬਹੁਤ ਸਾਰੇ ਆ। ਕਦੇ ਮੈਂ ਇੱਧਰ ਘੁੰਮਦਾ, ਕਦੇ ਉੱਧਰ। ਹਜੇ ਮੇਰਾ ਲੋਡ ਨਹੀਂ ਹੋਇਆ ਟਰੱਕ, ਹਜੇ ਮੈਂ ਆਫਿਸਾਂ 'ਚ ਘੁੰਮੀ ਜਾਂਦਾ। ਸਵੇਰ ਦੀ ਖੱਜਲ ਖੁਆਰੀ ਦੇ ਬਾਅਦ ਹੁਣ ਆਪਣਾ ਟਰੱਕ ਹੋਣ ਲੱਗਿਆ ਲੋਡ। ਜਿਹੜਾ ਫੋਰ ਕਲਿੱਪ ਚਲਾਉਂਦਾ ਇਹ ਮੁੰਡਾ ਕੇਰਲਾ ਸਾਈਡ ਦਾ ਗਾ, ਆਣਾ ਉਹਨੂੰ ਲੋਡ ਕਰਨਾ ਹੁਣ। ਇਹ ਭਾਜੀ ਜਮਨ ਤੋਂ ਹੈ।
पूना से।
ਹਿੰਦੀ ਬੋਲਦੇ ਆ ਨਾ।
थोड़ा थोड़ा बता।
ਮੈਂ ਕਿਹਾ ਕੇਰਲਾ ਦੇ ਆ। ਭਾਈ, ਥੋੜਾ ਹਿੰਦੀ ਪਤਾ ਨਾ?
हाँ।
Yemen, you from Yemen?
Yemen, yes.
ਅੱਛਾ, ਓਕੇ। ਲੋਡ ਹੈ। ਟਰੱਕ ਹੋਣ ਲੱਗ ਪਿਆ ਆਪਣਾ ਲੋਡ। ਇਹ ਮੁੰਡਾ ਹੈਗਾ ਯਮਨ ਤੇ, ਇਹ ਅਰਬ 'ਚ ਰਿਹਾ ਵੇ, ਇਹਨਾਂ ਪੰਜਾਬੀ ਰਿਹਾ ਵੇ, ਇਹਨੂੰ ਪੰਜਾਬੀ ਵੀ ਆਉਂਦੀ ਹੈ, ਹਿੰਦੀ ਵੀ ਆਉਂਦੀ ਹੈ। ਮੈਨੂੰ ਨਾ ਬੈਲਜੀਅਮ 'ਚ ਭਾਜੀ ਮਿਲੇ ਲੋਡ ਕਰਾਣੇ ਨੂੰ। ਇਹ ਭਾਜੀ ਹੈਗੇ ਯਮਨ ਤੋਂ, ਮੈਂ ਸਮਝਦਾ ਤਾਂ ਕੇਰਲਾ ਸਾਈਡ ਦੇ, ਇਹਨਾਂ ਨੂੰ ਹਿੰਦੀ ਆਉਂਦੀ।
हाँ।
ਭਾਈ, ਭਾਜੀ।
वो हमारा दोस्त पंजाबी है। अच्छा राइस मिलेगा।
मिलेगा।
Best quality.
आप हिंदी मूवी देखते हो?
ओ।
हैं? नहीं, आपको कैसा पंजाबी कैसे आता है?
Three Idiot, Three Idiot.
Three अच्छा।
Aamir Khan. स्पेशल 26।
अच्छा।
वो उसका नाम क्या है?
शाहरुख खान, सलमान खान, अक्षय कुमार।
नहीं। अक्षय कुमार, अक्षय कुमार हमारा बेस्ट।
अच्छा, बेस्ट एक्टर है। Okay, okay, okay. Akshay Kumar Punjabi actor.
हाँ।
पंजाबी।
वो, लेकिन वो अच्छा एक्टर हो गया।
अच्छा, आपको हिंदी पंजाबी कैसे आता है? आप किसी के साथ रहे?
हाँ, हम स्टडी करता है पूना से।
अच्छा, पूना से।
हाँ, पूना।
स्टडी किया पूना से?
ओ।
<laughs> ओके, ओके, पढ़िया है, इंडिया पढ़िया है। ठीक है।
ठीक है, चलो।
बहुत अच्छा लगा आपसे मिलकर, हैं।
बाय।
दोबारा बोलना, फिर मिलेगा।
मिलता है, हाँ, फिर मिलेगा।
ਟਰੱਕ ਹੋ ਗਿਆ ਆਪਣਾ ਲੋਡ, ਪੇਪਰ ਵੀ ਮਿਲ ਗਏ ਆਪਾਂ ਨੂੰ। ਹੁਣ ਆਪਾਂ ਚੱਲੇ ਪੋਰਟ ਪਰ, ਉੱਥੇ ਟਰਾਲਾ ਕੱਟ ਕੇ ਨਵਾਂ ਚੱਕਾਂਗੇ ਫਿਰ। ਆਪਾਂ ਨਿਕਲੇ ਕੰਪਨੀ ਤੋਂ ਬਾਹਰ। ਆਪਾਂ ਨੂੰ ਪੋਰਟ ਰਹਿ ਗਿਆ 53 ਕਿਲੋਮੀਟਰ। ਮੱਕੀਆਂ ਨੂੰ ਛਲੀਆਂ ਐਨ ਚੜ੍ਹ ਗਈਆਂ ਵਧੀਆ, ਸਾਰੇ ਮੱਕੀ ਆ।
ਗਾਵਾਂ ਚਾਰਿਆ ਕਰਦੀਆਂ, ਖੁੱਲ੍ਹੇ ਮੈਦਾਨ ਹੋ ਗਏ। ਜਾਂ ਆਪਣੇ ਵੀ ਉੱਥੇ ਕਣਕ ਵੱਢ ਹੋ ਜਾਂਦੀ ਸੀ, ਖੇਤ ਵਿਹਲੇ ਹੋ ਜਾਂਦੇ ਤੇ ਬਸ ਕ੍ਰਿਕਟ ਖੇਲਣੀ ਖੇਤਾਂ 'ਚ। ਕਿੰਨਾ ਸੋਹਣਾ ਸਮਾਂ ਤਾ ਉਹ।
Keep right, then take the motorway.
ਹਾਂ, ਪੋਰਟ 'ਤੇ ਪਹੁੰਚ ਚੱਲਿਆ, 21 ਕਿਲੋਮੀਟਰ ਰਹਿ ਗਿਆ। ਇਹ ਯੂਰਪ 'ਚ ਸਾਈਕਲਿੰਗ ਕਰਦੇ ਆ, ਦੇਖੋ ਨਿਆਣੇ, ਬੱਚੇ, ਸਿਆਣੇ ਸਾਰੇ। ਆਪਾਂ ਪਹੁੰਚ ਗਏ ਪੋਰਟ ਪਰ, ਟਰਾਲਾ ਕੱਟ ਗਿਆ। ਫਿਰ ਦੇਖਦੇ ਕਿੰਨੇ ਕੁ ਟਾਈਮ ਤੱਕ ਆਉਂਦਾ ਅਗਲਾ ਲੋਡ ਟਰਾਲਾ। ਆਪਾਂ ਪੋਰਟ ਦੇ ਹੋ ਗਏ ਅੰਦਰ ਐਂਟਰ। ਟਰਾਲਾ ਆਪਾਂ ਕੱਟਤਾ ਤੇ ਆਪਾਂ ਪਾਰਕਿੰਗ 'ਚ, ਤੇ ਫਿਰ ਦੇਖਦੇ ਆ ਕਿੰਨੇ ਕੁ ਟਾਈਮ ਤੱਕ ਆਉਂਦਾ ਅਗਲਾ ਲੋਡ। ਪਾਰਕਿੰਗ 'ਚ ਘੰਟਾ ਆਰਾਮ ਕਰਕੇ ਹੁਣ ਚੱਲੇ ਆਪਾਂ, ਟਰਾਲਾ ਚੱਕਣ। ਆ ਗਿਆ ਡਿਸਪੈਚਰ ਦਾ ਮੈਸੇਜ, ਤੇ ਦੇਖਦੇ ਹਾਂ ਅਗਲਾ ਮਾਹੌਲ। ਇਹ ਵਲੋਗ ਦੀ ਇੱਥੇ ਹੀ ਸਮਾਪਤੀ ਹੈ। ਤੇ ਮੈਂ ਪੋਰਟ 'ਤੇ ਗਿਆ ਤਾ, ਟਰਾਲਾ ਰਾਤ ਨੂੰ 10 ਵਜੇ ਆਉਣਾ ਤੇ ਮੈਂ ਕੱਲ੍ਹ ਨੂੰ ਹੀ ਚੱਕਣਾ, ਸਵੇਰ ਨੂੰ 3-4 ਵਜੇ ਕਰ ਦੂੰਗਾ ਸਟਾਰਟ। ਅਨਲੋਡਿੰਗ ਦੀ ਲੋਕੇਸ਼ਨ ਭੇਜਣੀ ਡਿਸਪੈਚਰ ਨੇ, ਫਿਰ ਦੇਖਦੇ ਹਾਂ ਕਿੰਨਾ ਕੁ ਸਫ਼ਰ ਆ, ਉਸ ਹਿਸਾਬ ਨਾਲ ਸਟਾਰਟ ਕਰੂੰਗਾ, ਕਿੰਨੇ ਵਜੇ ਅਨਲੋਡਿੰਗ ਹੈ, ਸਾਰੀ ਸੈਟਿੰਗ ਕਰਕੇ। ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ ਹੁਣ ਫੇਰ ਗਿਆ ਪਾਰਕਿੰਗ 'ਚ ਬੈਲਜੀਅਮ, ਸਵੇਰ ਨੂੰ ਚੱਕਾਂਗਾ ਟਰਾਲਾ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।